ਕੱਲ ਪੱਛਮੀ ਬੰਗਾਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਕੁਨ ਪ੍ਰਦਰਸ਼ਨ ਕਰ ਰਹੇ ਸੀ ਤੇ ਉੱਥੇ ਇੱਕ IPS police ਅਧਿਕਾਰੀ ਸੀ ਜੋ ਕਿ ਸਿੱਖ ਸੀ, ਉਸ ਨੂੰ ਇੱਕ ਨੇਤਾ ਵੱਲੋਂ ਖਾਲਿਸਤਾਨੀ ਕਿਹਾ ਗਿਆ, ਜਿਸ ਤੋਂ ਬਾਅਦ ਉਹ ਰਿਐਕਟ ਕਰਦਾ ਹੈ ਤੇ ਇਸ ਤੋਂ ਬਾਅਦ ਪੂਰੇ Punjab ਦੇ ਵਿੱਚ ਵੀ ਇਸ ਦਾ ਵਿਰੋਧ ਸ਼ੁਰੂ ਹੋ ਚੁੱਕਿਆ ਹੈ। ਜਲੰਧਰ ਦੀ ਸਿੱਖ ਤਾਲਮੇਲ ਕਮੇਟੀ ਵੀ ਇਸ ਦਾ ਵਿਰੋਧ ਕਰ ਰਹੀ ਹੈ। ਅਸੀਂ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਹਰਪਾਲ ਚੱਢਾ ਜੀ ਨਾਲ। ਚੱਢਾ ਸਾਹਿਬ, ਕੀ ਵਿਰੋਧ ਹੈ ਤੁਹਾਡਾ, ਕੀ ਕਹਿਣਾ ਹੈ?
ਪਹਿਲਾਂ ਤਾਂ ਮੈਂ ਆਪ ਜੀ ਦੇ ਜਿੰਨੇ ਸਰੋਤੇ ਇਸ ਚੈਨਲ ਰਾਹੀਂ ਸਾਨੂੰ ਦੇਖ ਰਹੇ ਨੇ ਜਾਂ ਸੁਣ ਰਹੇ ਨੇ, ਉਹਨਾਂ ਨੂੰ ਫਤਿਹ ਬੁਲਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਹਕੀਕਤ ਇਹ ਹੈ, ਸੱਚਾਈ ਇਹ ਹੈ ਵੀ ਜਿਹੜੀ ਇੱਕ BJP ਦੇ ਪਿੱਛੇ ਜਿਹੜੀ ਇੱਕ RSS ਦੀ ਇੱਕ ਸੋਚ ਹੈ ਨਾ, ਉਹ ਜਿਹੜੀ RSS ਦੀ ਸੋਚ ਹੈ, ਉਹ don't say only for Sikhs, ਉਹ ਸਾਰੇ ਦੇ ਸਾਰੇ ਮਿਨੋਰਟੀ ਦੇ ਬਰਖਲਾਫ ਨੇ। ਹੁਣ ਉਹ ਮਿਨੋਰਟੀ ਦੇ ਵਿੱਚ ਸਿੱਖ ਵੀ ਆਉਂਦਾ ਹੈ, ਮੁਸਲਮਾਨ ਵੀ ਆਉਂਦਾ ਹੈ, ਹੋਰ ਵੀ ਕਈ ਜਿਹੜੇ ਧਰਮ ਨੇ ਉਹ ਮਿਨੋਰਟੀ 'ਚ ਆਉਂਦੇ ਨੇ। ਇਹਨਾਂ ਦੀਆਂ ਜਿੰਨੀਆਂ ਵੀ ਜਿਹੜੀਆਂ ਸ਼ਾਖਾਵਾਂ ਲੱਗਦੀਆਂ ਨੇ ਨਾ, ਉਹਨਾਂ ਸ਼ਾਖਾਵਾਂ ਦੇ ਵਿੱਚ ਹਿੰਦੂਤਵ ਦੀ ਗੱਲ ਜਾਂ ਹਿੰਦੂ ਰਾਸ਼ਟਰ ਦੀ ਗੱਲ। ਅੱਜ ਵੇਖੋ, ਉਹ ਜਿਹੜੀ ਤੁਸੀਂ ਕਹਿ ਰਹੇ ਹੋ ਨਾ, ਜਿੰਨੇ ਉਹ ਵਰਕਰ ਹੈ ਜਾਂ ਉਹ ਹੈ ਨੇਤਾ ਹੈ, ਉਹ MLA ਹੈ। ਇੱਕ MLA, ਇੱਕ ਇਲੈਕਟਡ, ਜਿਹੜੀ ਕਿ ਸਰਕਾਰ ਦੇ ਵਿੱਚ ਜਦੋਂ MLA elected ਹੁੰਦੇ ਨੇ ਜਾਂ ਜਦੋਂ ਕੋਈ ਚੋਣਾਂ ਹੁੰਦੀਆਂ ਨੇ, ਤੇ ਉਹ ਪਬਲਿਕ ਨੂੰ ਨਾਲ ਲੈ ਕੇ ਚੱਲਣ ਵਾਸਤੇ, ਪਬਲਿਕ ਦੀ ਸੇਵਾ ਕਰਨ ਵਾਸਤੇ ਉਹਨਾਂ ਨੂੰ ਇੱਕ ਚੁਣ ਕੇ ਨੁਮਾਇੰਦਾ ਬਣਾ ਕੇ ਤੇ ਉਹਨਾਂ ਨੂੰ ਵਿਧਾਨ ਸਭਾ 'ਚ ਭੇਜਦੇ। ਹੁਣ ਜਦੋਂ ਉਹ ਉਸੇ ਹੀ MLA ਨੇ ਜਾਂ ਹੋਰ BJP ਦੇ ਜਿੰਨੇ ਵਰਕਰ ਨੇ, ਜਿਹੜੀਆਂ ਉਹ ਸ਼ਾਖਾਵਾਂ ਦੇ ਵਿੱਚ ਜਿਹੜਾ ਉਹ ਭਾਗ ਲੈਂਦੇ ਨੇ, ਉੱਥੋਂ ਉਹਨਾਂ ਨੂੰ ਡੇ 1 ਤੋਂ, ਸਟਾਰਟਿੰਗ ਤੋਂ ਹੀ ਜਿਹੜਾ ਹੈ ਉਹ ਮਿਨੋਰਟੀ ਦੇ ਅਗੇਂਸਟ ਉਹਨਾਂ ਦੇ ਦਿਮਾਗ 'ਚ ਉਹ ਗੱਲਾਂ ਭਰੀਆਂ ਜਾਂਦੀਆਂ। ਹੁਣ ਰਹਿ ਗਈ ਗੱਲ ਵੀ ਬਤੌਰ ਸਿੱਖ, ਦੇਖੋ, ਇੱਕ IPS ਅਫਸਰ, IPS ਕੌਣ ਹੈ? ਜਿਹਨੂੰ ਸੈਂਟਰ ਦੀ ਗਵਰਨਮੈਂਟ ਇੱਕ IPS appoint ਕਰਦੀ ਹੈ, ਜਿਹੜਾ ਕਿ ਇੱਕ ਗ੍ਰਹਿ ਮੰਤਰੀ ਦੇ ਅੰਡਰ ਸਾਰਾ ਕੁਝ ਚੱਲਦਾ ਹੈ। ਹੁਣ ਗ੍ਰਹਿ ਮੰਤਰੀ ਕੌਣ? ਅਮਿਤ ਸ਼ਾਹ। ਸਰਕਾਰ ਕਿਹਦੀ? BJP ਦੀ। ਸਾਰਾ ਕੁਝ ਉਹਨਾਂ ਦੇ ਹੋਣ ਦੇ ਬਾਵਜੂਦ ਅੱਜ ਇੱਕ ਸਿੱਖ IPS ਅਫਸਰ ਨੂੰ ਜੇ ਕੋਈ ਖਾਲਿਸਤਾਨੀ ਕਹਿ ਕੇ ਇੱਕ ਜੇ ਨੋਮੀਨੇਟ ਕਰਦਾ ਹੈ ਜਾਂ ਉਹਨੂੰ ਪਿਨ ਪੁਆਇੰਟ ਕਰਦਾ ਹੈ, ਤੇ ਫਿਰ ਤੇ ਮੈਨੂੰ ਲੱਗਦਾ ਵੀ ਜਿੰਨੇ ਵੀ ਅਸੀਂ ਸਿੱਖ ਜਿਹੜੇ ਅਸੀਂ ਦਸਤਾਰਾਂ ਜਾਂ ਪੱਗਾਂ ਸਜਾਈ ਫਿਰਦੇ ਹਾਂ, ਇਹਨਾਂ ਦੀਆਂ ਨਜ਼ਰਾਂ 'ਚ ਅਸੀਂ ਸਾਰੇ ਖਾਲਿਸਤਾਨੀ ਹੋਈ। ਤੇ ਜੇ ਇਹਨਾਂ ਦੀਆਂ ਨਜ਼ਰਾਂ 'ਚ ਖਾਲਿਸਤਾਨੀ ਹਾਂ, ਤੇ ਫਿਰ ਸਾਨੂੰ ਹੱਕ ਹੈ, ਮਾਣ ਹੈ ਵੀ ਅਸੀਂ ਖਾਲਿਸਤਾਨੀ ਹਾਂ। ਇਹ ਤੇ ਗੱਲ ਦਾ ਕੋਈ ਵਜੂਦ ਹੀ ਨਹੀਂ ਬਣਦਾ ਵੀ ਤੁਸੀਂ ਕਿਸੇ ਇੱਕ ਸਿੱਖ ਅਫਸਰ ਨੂੰ ਐਦਾਂ ਪਿਨ ਪੁਆਇੰਟ ਕਰਕੇ ਇਹ ਗੱਲਾਂ ਕਰੋ। ਨਾਲੇ ਕੋਈ ਵੀ ਮਜ਼ਹਬ ਕਿਸੇ ਦਾ ਵੀ ਹੋਵੇ, ਕਿਸੇ ਧਰਮ ਦਾ ਹੋਵੇ, ਦੂਜੇ ਧਰਮ ਦੇ ਉੱਤੇ ਕਟਾਕਸ਼ ਕਰਨ ਦੇ ਲਈ, ਦੂਜੇ ਧਰਮ ਦੇ ਉੱਤੇ ਕੋਈ ਵੀ ਉਂਗਲੀ ਉਠਾਉਣ ਲਈ ਕੋਈ ਕਿਸੇ ਨੂੰ ਅਲਾਉ ਨਹੀਂ ਕਰਦਾ। ਭਾਵੇਂ ਉਹ ਹਿੰਦੂ ਧਰਮ ਹੈ, ਭਾਵੇਂ ਉਹ ਸਿੱਖ ਧਰਮ ਹੈ, ਭਾਵੇਂ ਮੁਸਲਮਾਨ ਧਰਮ ਹੈ, ਹਰ ਇੱਕ ਦਾ ਫਰਜ਼ ਹੈ ਉਹ ਆਪਣੇ ਧਰਮ ਦੀ ਪਹਿਰੇਦਾਰੀ ਕਰੇ, ਆਪਣੇ ਧਰਮ ਦੀ ਮਰਿਆਦਾ ਦੇ ਵਿੱਚ ਰਹਿ ਕੇ ਦੂਜੇ ਧਰਮ ਦਾ ਵੀ ਆਦਰ ਸਤਿਕਾਰ ਕਰੇ। ਅੱਜ ਮਾਂ ਬੋਲੀ ਦਿਵਸ ਹੈ। ਹੁਣ ਮਾਂ ਬੋਲੀ ਦਿਵਸ ਜਿਹੜਾ ਉਹ ਪੂਰੇ ਵਰਲਡ 'ਚ ਮਨਾਇਆ ਜਾ ਰਿਹਾ, ਪਰ ਜੇ ਅਸੀਂ Punjab 'ਚ ਜਨਮੇ ਹਾਂ, Punjab ਦੀ ਧਰਤੀ 'ਚ, Punjab ਦੀ ਆਬੋ ਹਵਾ 'ਚ, Punjab ਦੇ ਪਾਣੀ 'ਚ ਅਸੀਂ ਆਪਣਾ ਜੀਵਨ ਬਸਰ ਕਰ ਰਹੇ ਹਾਂ, ਫਿਰ ਅਸੀਂ ਆਪਣੀ ਮਾਂ ਬੋਲੀ Punjabi, Punjabi ਮਾਂ ਬੋਲੀ ਨੂੰ ਅਸੀਂ ਕਿੱਦਾਂ ਵਿਸਰ ਲਾਂਗੇ? ਜੇ ਮੈਂ ਬਤੌਰ ਸਿੱਖ ਪੈਦਾ ਹੋਇਆ ਜਾਂ ਇੱਕ ਸਿੱਖ ਆਪਣੇ ਖਾਨਦਾਨ ਦੇ ਵਿੱਚ, ਇੱਕ ਸਿੱਖ ਧਰਮ ਦੇ ਵਿੱਚ ਮੇਰਾ ਜਨਮ ਹੋਇਆ, ਤੇ ਮੈਂ ਪ੍ਰਾਊਡ ਟੂ ਬੀ ਸਿੱਖ। ਮੈਂ ਇਹ ਜਿਹੜੀ ਪੱਗ ਸਜਾਈ ਹੈ, ਇਹ ਮੈਨੂੰ ਗੁਰੂ ਸਾਹਿਬਾਨ ਨੇ ਬਖਸ਼ੀ ਹੋਈ ਹੈ, ਤੇ ਮੈਂ ਇਸ ਸਿੱਖ ਹੋਣ ਦੇ ਨਾਤੇ ਜੋ ਉਸ ਬੀਬੀ ਨੇ, ਜੋ ਬਤੌਰ ਉਸ ਐਮਐਲਏ ਨੇ ਇਹ ਜੋ ਕੀਤਾ ਹੈ, ਉਹਨੇ ਸਾਡੇ ਧਰਮ ਦੇ ਉੱਤੇ ਕਟਾਸ਼ ਕਰਕੇ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਅਸੀਂ ਉਹਦੇ ਲਈ ਇੱਥੋਂ ਦੀ ਕਾਨੂੰਨ, ਕਿਉਂਕਿ ਇਹ ਜਿਹੜੀ ਵੀਡੀਓ ਹੈ ਬਹੁਤ ਜ਼ਿਆਦਾ ਵਾਇਰਲ ਹੋ ਚੁੱਕੀ ਹੈ, ਅਸੀਂ ਵੀ ਆਪਣੇ ਫੋਨ ਦੇ ਉੱਤੇ ਜਦੋਂ ਇਹ ਦੇਖੀ ਹੈ, ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਅਸੀਂ ਆਪਣਾ ਜਿਹੜਾ ਮੌਜੂਦਾ ਸਾਡਾ ਇੱਥੋਂ ਦੀ ਜਿਹੜੀ ਜੁਰਿਸਡਿਕਸ਼ਨ ਹੈ, ਜਿਹੜੀ ਸਾਡਾ ਸੀਪੀ ਸਾਹਿਬ ਨੇ, ਅਸੀਂ ਉਹਨਾਂ ਕੋਲੇ ਇਸ ਗੱਲ ਦੀ ਕੰਪਲੇਂਟ ਦਿਆਂਗੇ ਔਰ ਉਹਦੇ ਉੱਤੇ ਪਰਚਾ ਦਰਜ ਕਰਾਵਾਂਗੇ। ਜੇ ਕੋਈ ਅੱਗੋਂ ਵੀ ਕੋਈ ਇਹੋ ਜਿਹੀ ਹਰਕਤ ਕੋਈ ਵੀ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਜੇ ਸਾਡੇ ਸਿੱਖ ਧਰਮ ਦੇ ਉੱਤੇ ਕੋਈ ਉਹ ਕਟਾਸ਼ ਕਰੇਗਾ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ।
ਜੀ, ਹਰ ਜਗ੍ਹਾ ਕਿਸੇ ਸਿੱਖ ਨੂੰ ਖਾਲਿਸਤਾਨੀ ਕਿਹਾ ਜਾਂਦਾ ਹੈ। ਕਿਸਾਨ ਅੰਦੋਲਨ ਦੀ ਵੀ ਗੱਲ ਕਰੋ, ਕਿਸਾਨ ਉੱਥੇ ਪ੍ਰਦਰਸ਼ਨ ਕਰ ਰਹੇ ਨੇ, ਲੇਕਿਨ ਉਹਨੂੰ ਖਾਲਿਸਤਾਨੀ ਕਿਹਾ ਜਾਂਦਾ। ਕੀ ਕਹਿਣਾ ਹੈ ਤੁਹਾਡਾ ਇਸ ਬਾਰੇ ਕਿ ਇਹ ਜਿਹੜਾ ਕੱਲ੍ਹ ਐਪੀਸੋਡ ਹੋਇਆ, ਜੋ ਕੱਲ੍ਹ ਹੋਇਆ ਇੱਕ IPS ਅਧਿਕਾਰੀ ਨਾਲ, ਕਿੰਨਾ ਗੁੱਸਾ ਤੁਹਾਡੇ ਮਨ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੀਬੀ ਵੱਲੋਂ ਜਿਹੜਾ ਇੱਕ ਸਿੱਖ IPS ਅਫਸਰ ਨੂੰ ਕਿਹਾ ਖਾਲਿਸਤਾਨੀ, ਪਹਿਲੀ ਗੱਲ ਇਹ ਵੀ ਸਿੱਖ ਦਸਤਾਰ ਸਿੱਖ ਸਾਡੇ ਗੁਰੂ ਸਾਹਿਬ ਵੱਲੋਂ ਬਖਸ਼ਿਆ ਇੱਕ ਤਾਜ ਹੈ। ਦਸਤਾਰ ਨੂੰ ਦੇ ਕੋਈ ਖਾਲਸ ਕਹਿੰਦੀ ਸਾਨੂੰ ਖਾਲਿਸਤਾਨੀ ਹੋਣ ਤੇ ਮਾਣ ਹੈ। ਦੂਸਰੀ ਗੱਲ, ਖਾਲਸਾ ਰਾਜ ਦੀ ਗੱਲ ਕਰਨੀ ਕਿਹੜਾ ਗੁਨਾਹ ਹੈ? ਜੇ ਗੱਲ ਕਰਦੇ ਵੀ ਨਹੀਂ ਜਿਹੜੇ, ਅਸੀਂ ਉਹਨੂੰ ਵੀ ਮਾਣ ਕਰਦੇ ਹਾਂ। ਸਾਡੇ ਗੁਰੂ ਸਾਹਿਬ ਨੇ ਜਦੋਂ ਸਵੇਰੇ ਆਪਾਂ ਅਰਦਾਸ ਕਰਦੇ, ਸ਼ਾਮ ਨੂੰ ਅਰਦਾਸ ਕਰਦੇ ਹਾਂ, ਇੱਕ ਦੋਹਰਾ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਉਹਦੇ 'ਚ ਵੀ ਗੁਰੂ ਸਾਹਿਬ ਨੇ ਰਾਜ ਦੀ ਗੱਲ ਕੀਤੀ ਹੈ। ਦੂਸਰੀ ਗੁਰੂ ਸਾਹਿਬ ਨੇ ਸਾਨੂੰ ਕਿਹਾ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਗੁਰੂ ਸਾਹਿਬ ਨੇ ਉੱਥੇ ਵੀ ਗੱਲ ਕੀਤੀ ਖਾਲਸਾ ਰਾਜ ਦੀ। ਹਾਂ, ਖਾਲਸਾ ਰਾਜ ਇਹ ਨਹੀਂ ਸੀ ਲੜ ਕੇ ਨਹੀਂ ਲੈਣਾ, ਸਿੱਖੀ ਦੀ ਗੱਲ ਕਰਨਾ ਕੋਈ ਗੁਨਾਹ ਨਹੀਂ ਜੀ।
ਹਾਂਜੀ ਬਿਲਕੁਲ, ਜਿਵੇਂ ਹੁਣ ਅੱਜ ਇੱਕ IPS ਅਧਿਕਾਰੀ ਨਾਲ ਹੋਇਆ, ਦੇਸ਼ ਦੀ ਸੀਮਾ ਦੇ ਉੱਤੇ ਸਾਡੇ ਸਿੱਖ ਭਾਈਚਾਰੇ ਦੇ ਬਹੁਤ ਬੈਠੇ ਨੇ, ਜਵਾਨ ਨੇ, ਉਹਨਾਂ ਨੂੰ ਕਿੰਨਾ ਕੁ ਅਸਰ ਹੋਏਗਾ ਇਹੋ ਜਿਹੀ ਜਿਹੜੀ ਇਹ ਗੱਲ ਹੋਈ ਜਾਂਦੀ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਬੰਗਾਲ ਵਿੱਚ ਹੋਇਆ ਹੈ, ਉਹ ਬੀਬੀ ਨੇ ਬਹੁਤ ਹੀ ਨਿੰਦਣਯੋਗ ਘਟਨਾ ਕੀਤੀ ਹੈ। ਇੱਕ ਪੱਗ ਵਾਲੇ ਨੂੰ ਕਿਹਾ ਕਿ ਉਹ ਖਾਲਿਸਤਾਨੀ ਹੈ। ਇਸ ਹਿਸਾਬ ਨਾਲ ਫਿਰ ਇਸ ਦੇਸ਼ ਨੂੰ ਖਾਲਿਸਤਾਨੀ ਬਚਾਉਂਦੇ ਪਏ ਹੈ। ਇਸ ਦੇਸ਼ ਲਈ 90% ਕੁਰਬਾਨੀਆਂ ਖਾਲਿਸਤਾਨੀਆਂ ਨੇ ਕੀਤੀਆਂ ਵਾ, ਜਿਨ੍ਹਾਂ ਨੇ ਦਸਤਾਰਾਂ ਸਜਾਈਆਂ ਵਾ। ਇਹ ਅੱਜ ਕੱਲ੍ਹ ਦੀ ਉੱਠੀ ਬੀਬੀ ਸਾਨੂੰ ਸਿੱਖਾਂ ਨੂੰ ਇਹੋ ਜਿਹੇ ਟੌਰਚਰ ਦਾ ਨਾਂ ਲਈਏ, ਪਰ ਸਾਨੂੰ ਪੱਗ ਬੰਨ੍ਹਣ 'ਤੇ ਮਾਣ ਹੈ। ਜੇ ਅਸੀਂ ਪੱਗ ਬੰਨ੍ਹ ਕੇ ਖਾਲਿਸਤਾਨੀ ਹਾਂ, ਖਾਲਿਸਤਾਨੀ ਠੀਕ ਹਾਂ।
ਜਦੋਂ ਦੇਸ਼ ਦੇ ਵਿੱਚ ਕੋਈ ਭੂਚਾਲ ਆਉਂਦਾ, ਕੋਈ ਵਿਪਤਾ ਆਉਂਦੀ ਹੈ, ਉਹ ਪੱਗਾਂ ਵਾਲੇ ਜਾ ਕੇ ਅੱਗੇ ਜਾ ਕੇ ਮਦਦ ਕਰਦੇ ਆ, ਚਾਹੇ ਉਹ ਕਿਸੇ ਰੂਪ 'ਚ ਜਾਣ, ਚਾਹੇ ਉਹ ਫਾਈਨਾਂਸ਼ੀਅਲੀ ਮਦਦ ਕਰਨ, ਚਾਹੇ ਉਹ ਕਿਸੇ ਲੰਗਰ ਲਾਉਣ ਜਾਂ ਕਿਸੇ ਹੈਲਪ ਕਰਨ, ਉਹ ਪੱਗਾਂ ਵਾਲੇ ਹੀ ਕੰਮ ਕਰਦੇ ਹਨ। ਇਹ ਦੱਸੋ, ਜਿਹੜੇ ਜਿਹੜੇ ਬਕਵਾਸ ਕਰਦੇ ਹੈਗੇ, ਕਦੀ ਰੋਡ ਤੇ ਆਏ ਆ? ਕੀ ਕੀਤਾ ਇਹਨਾਂ ਨੇ ਦੇਸ਼ ਲਈ? ਦੇਸ਼ ਲਈ ਕੀਤਾ ਕੀ ਇਹਨਾਂ ਨੇ? ਸਿਰਫ ਇਹ ਇਹਨਾਂ ਦੀ ਜਦੋਂ ਦੀ ਬੀਜੇਪੀ ਸਰਕਾਰ ਆਈ ਹੈ, ਇਹਨਾਂ ਨੇ ਸਿਰਫ ਇੱਕ ਧਰਮ ਦੀ ਲੜਾਈ ਲੜੀ ਹੈ। ਇੱਕ ਦੂਜੇ ਨੂੰ ਟੌਰਚਰ ਕਰਦੇ ਆ, ਕਦੀ ਮੁਸਲਮਾਨ ਨੂੰ ਮੁੱਦਾ ਬਣਾ ਲਿਆ, ਕਦੀ ਸਿੱਖਾਂ ਨੂੰ ਬਣਾ ਲਿਆ। ਸਿਰਫ ਇਹ ਉਹ ਕੰਮ ਕਰਦੇ ਆ, ਹੋਰ ਇਹਨਾਂ ਨੇ ਭਲਾਈ ਵਾਲਾ ਕੰਮ ਕੋਈ ਨਹੀਂ ਕੀਤਾ ਹੈਗਾ। ਬਾਕੀ ਜਿਹੜੇ ਹੁਣ ਸਰਦਾਰ ਜੇ ਸਿੱਖ ਹੈ, ਜੋ ਉਹਨੇ ਡਟ ਕੇ ਆਪਣੀ ਗੱਲ ਦਾ ਪਹਿਰਾ ਦਿੱਤਾ ਕਿ ਮੈਂ ਦਸਤਾਰ ਬੰਨੀ ਹੈ ਤੇ ਮੈਂ ਪਹਿਲਾਂ ਸਰਕਾਰੀ ਅਫਸਰ ਵੀ ਹੈਗਾ ਵਾਂ, ਪਰ ਮੈਂ ਆਪਣੇ ਗੁਰੂ ਦਾ ਤਾਜ ਆਪਣੇ ਸਿਰ ਤੇ ਰੱਖਿਆ ਹੋਇਆ ਵਾ। ਪਰ ਇਹੋ ਜਿਹੀਆਂ ਜਿਹੜੀਆਂ ਬੀਬੀਆਂ ਹੈਗੀਆਂ, ਜਿਨ੍ਹਾਂ ਨੂੰ ਨਹੀਂ ਬੋਲਣ ਤਮੀਜ਼, ਬੀਜੇਪੀ ਨੂੰ ਇਹੋ ਜਿਹੇ ਲੀਡਰ ਨਹੀਂ ਲੈਣੇ ਚਾਹੀਦੇ, ਇਹਨਾਂ ਨੂੰ ਤੁਰੰਤ ਬਰਖਾਸਤ ਕਰਨਾ ਚਾਹੀਦਾ ਵਾ। ਅਸੀਂ ਸਿੱਖ ਤਾਲਮੇਲ ਕਮੇਟੀ ਵੱਲੋਂ ਇਹਨਾਂ ਤੇ ਜਲੰਧਰ ਵਿੱਚ ਪਰਚਾ ਦਰਜ ਕਰਾਵਾਂਗੇ।
ਜੀ ਚੱਡਾ ਸਾਹਿਬ, ਇੱਕ ਗੱਲ ਦੱਸੋ, ਜਿਹੜੇ ਬਹੁਤ ਕਿੱਦਾਂ ਸੈਨਾਵਾਂ ਨੇ ਜਾਂ ਪੁਲਿਸ ਦੇ ਵਿੱਚ ਸਿੱਖ ਨੇ, ਉਹਨਾਂ ਦੇ ਵੀ ਮਾਨਸਿਕ ਦਬਾਅ ਤਾਂ ਪੈਂਦਾ ਨਾ ਕਿ ਇਹੋ ਜਿਹੀ ਗੱਲ ਕਰਕੇ ਉਹ ਆਪਣੀ ਡਿਊਟੀ ਸਹੀ ਤਰੀਕੇ ਨਿਭਾ ਰਹੇ ਨੇ, ਉਹਨਾਂ ਦੇ ਦਬਾਅ ਕਿੱਦਾਂ ਦਾ ਰਹੇਗਾ?
ਦੇਖੋ, ਇਹ ਜਿਹੜਾ ਇੱਕ ਨੈਗੇਟਿਵ ਵਾਲਾ ਮੈਸੇਜ ਹੈ ਨਾ, ਇਹ ਨੈਗੇਟਿਵ ਮੈਸੇਜ ਹਰ ਇੱਕ ਸਿੱਖ ਦੇ, ਜਿਹੜਾ ਵੀ ਆਪਣੇ ਨਾਂ ਨਾਲ ਸਿੰਘ ਲਿਖਦਾ ਹੈ ਜਾਂ ਜਿਹੜਾ ਕੋਈ ਦਸਤਾਰ ਸਜਾਉਂਦਾ ਹੈ ਜਾਂ ਜਿਹੜਾ ਪਗੜੀਧਾਰੀ, ਚਾਹੇ ਉਹ ਬੀਐਸਐਫ 'ਚ ਹੈ, ਚਾਹੇ ਉਹ ਆਰਮੀ 'ਚ ਹੈ, ਚਾਹੇ ਉਹ Punjab ਪੁਲਿਸ 'ਚ ਹੈ ਜਾਂ ਉਹ ਕਿਸੇ ਵੀ ਇੱਕ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਆਂ ਨੇ ਉਹਨਾਂ ਦੇ ਵਿੱਚ ਹੈ, ਉਹਨਾਂ ਸਾਰਿਆਂ ਦੇ ਹਿਰਦੇ ਵਲੂੰਧਰੇ ਗਏ ਹੋਣਗੇ ਕਿ ਇੱਕ ਆਈਪੀਐਸ ਅਫਸਰ, ਜਿਹਨੂੰ ਕਿ ਸੈਂਟਰ ਸਰਕਾਰ, ਜਿਹੜੀ ਕਿ ਬੀਜੇਪੀ ਸਰਕਾਰ ਉਹਨੂੰ ਜੇ ਅਪਾਇੰਟ ਕਰਦੀ ਹੈ ਔਰ ਉਹਨੂੰ ਜੇ ਉਹ ਸੇਵਾ ਕਰਨ ਦਾ ਮੌਕਾ ਦਿੱਤਾ ਜਾਂਦਾ ਤੇ ਉਹਨੂੰ ਇੱਕ ਪਿਨ ਪੁਆਇੰਟ ਕਰਕੇ ਉਹਨੂੰ ਇੱਕ ਆਈਪੀਐਸ ਅਫਸਰ ਨੂੰ ਜੇ ਇਹੋ ਜਿਹੀਆਂ ਦਿਮਾਗ ਤੋਂ ਹਲਕੀਆਂ ਔਰਤਾਂ, ਦਿਮਾਗ ਤੋਂ ਹਲਕੇ ਵਰਕਰ ਤੇ ਜਾਂ ਜਿਹੜੇ ਕਿ ਆਪਣੇ ਆਪ ਨੂੰ ਬਿਲਕੁਲ ਉਹ ਹਿੰਦੂ ਰਾਸ਼ਟਰ ਦੀ ਇੱਕ ਦਿਮਾਗ 'ਚ ਇੱਕ ਸੋਚ ਬਿਠਾਉਣ ਵਾਲੇ, ਉਹਨਾਂ ਨੂੰ ਚਾਹੀਦਾ ਹੈ ਕਿ ਹਰ ਇੱਕ ਧਰਮ ਦਾ ਆਦਰ ਸਤਿਕਾਰ ਕਰੋ। ਜੇ ਨਹੀਂ ਕਰੋਗੇ, ਇਹ ਵਖਰੇਵੇਂ ਹੋਰ ਵੱਧਦੇ ਜਾਣਗੇ। ਅਸੀਂ ਆਪਣੇ ਵੱਲੋਂ, ਸਿੱਖ ਤਾਲਮੇਲ ਕਮੇਟੀ ਵੱਲੋਂ ਇਹ ਉਪਰਾਲਾ ਔਰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈ, ਇਹੋ ਜਿਹੇ ਵਰਕਰਾਂ ਨੂੰ ਉਹ ਨਕੇਲ ਪਾਉਣ ਔਰ ਖਾਸ ਕਰ ਜੇ ਕੋਈ ਇਹਨਾਂ ਦਾ ਕੋਈ ਐਮਐਲਏ ਜਾਂ ਐਮਪੀ ਜਾਂ ਕੋਈ ਇਹਨਾਂ ਦਾ ਕੋਈ ਆਫਿਸ ਬੇਅਰਰ ਲੀਡਰ ਹੈ ਤੇ ਉਹਨੂੰ ਆਪਣੀ ਪਾਰਟੀ ਚੋਂ ਬਰਖਾਸਤ ਕਰਨ। ਇਹ ਮੈਂ ਆਪਣੇ ਵੱਲੋਂ ਮੈਸੇਜ ਜ਼ਰੂਰ ਦਿੰਦਾ।
ਅੱਛਾ, ਇੱਕ ਗੱਲ ਕਰਦੇ ਹਾਂ ਕਿ ਲਗਾਤਾਰ ਇਹ ਹੋ ਰਿਹਾ, ਭਵਿੱਖ ਵਿੱਚ ਐਦਾਂ ਨਾ ਹੋਵੇ ਇਸ ਲਈ ਕੀ ਕਰਨਾ ਚਾਹੀਦਾ ਹੈ ਤੁਹਾਨੂੰ ਜਾਂ ਸਰਕਾਰਾਂ ਨੂੰ?
ਭਾਜੀ, ਗੱਲ ਇੱਕ ਇਹ ਹੈਗੀ ਹੈ ਵੀ ਇਹਨਾਂ ਦੀ ਸੋਚ ਵਿੱਚ ਸਿੱਖ ਵਿਰੋਧੀ ਹੈ, ਇੱਕ ਘੱਟ ਗਿਣਤੀ ਦੇ ਖਿਲਾਫ, ਭਾਵੇਂ ਸਿੱਖ ਹੋਣ, ਮੁਸਲਮਾਨ ਹੋਣ ਜਾਂ ਦਲਿਤ ਹੋਣ। ਬੀਜੇਪੀ ਦੇ ਅੰਦਰ ਇੱਕ ਭਰਿਆ ਗਿਆ ਵੀ ਇਹਨਾਂ ਨਫ਼ਰਤ ਕਰਨ ਦੀ ਇਹਨਾਂ ਦੀ ਭਾਸ਼ਾ ਭਰੀ ਹੈ। ਸਾਨੂੰ ਸਾਰਿਆਂ ਸਿੱਖਾਂ ਨੂੰ ਸਿੱਖੀ ਦੇ ਇਸ ਜਦੋਂ ਇੱਦਾਂ ਦੀ ਗੱਲਾਂ ਕਰਦੇ, ਸਿੱਖੀ ਦੇ ਹੋਰ ਪ੍ਰਚਾਰ ਲਈ ਅੱਗੇ ਆਉਣਾ ਚਾਹੀਦਾ, ਘਰ ਘਰ ਜਾ ਕੇ ਦਸਤਾਰ ਦੀ ਗੱਲ ਕਰਨੀ ਚਾਹੀਦੀ, ਗੁਰਬਾਣੀ ਦੀ ਗੱਲ ਕਰਨੀ ਚਾਹੀਦੀ।
ਹਾਂਜੀ ਬਿਲਕੁਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਆਪਣੇ ਸਿੱਖ ਭਰਾਵਾਂ ਨੂੰ ਕੀ ਕਰਨਾ ਚਾਹੀਦਾ ਇਸ ਨੂੰ ਲੈ ਕੇ ਸ਼ਾਂਤੀਪੂਰਵਕ?
ਅਸੀਂ ਤੁਹਾਡੇ ਚੈਨਲ ਦੇ ਦੱਸਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਿੱਖ ਪੱਗ ਬੰਨਣ, ਵੱਧ ਤੋਂ ਵੱਧ ਪੱਗ। ਜਿਨ੍ਹਾਂ ਨੂੰ ਤਕਲੀਫ ਹੁੰਦੀ ਨਾ, ਅਸੀਂ ਜੇ ਪੱਗ ਬੰਨ੍ਹ ਕੇ ਖਾਲਿਸਤਾਨੀ ਹਾਂ, ਅਸੀਂ ਸਾਰੇ ਖਾਲਿਸਤਾਨੀ ਹੈਗੇ ਹਾਂ। ਅਸੀਂ ਵੱਧ ਤੋਂ ਅਸੀਂ ਆਪਣੀ ਸਿੱਖ ਤਾਲਮੇਲ ਕਮੇਟੀ ਵੱਲੋਂ ਪ੍ਰਚਾਰ ਕਰਾਂਗੇ, ਵੱਧ ਤੋਂ ਵੱਧ ਦਸਤਾਰਾਂ ਜੇ ਦਸਤਾਰਾਂ ਅਸੀਂ ਐਂ ਜਾਣ, ਅਸੀਂ ਦਸਤਾਰਾਂ ਦੇ ਕੈਂਪ ਵੀ ਲਗਾਵਾਂਗੇ। ਜਿਹਨੂੰ ਕਿਸੇ ਨੂੰ ਤਕਲੀਫ ਹੈ, ਸਾਨੂੰ ਆ ਕੇ ਗੱਲ ਕਰ ਲੈ ਆ ਕੇ।
ਹਾਂਜੀ, ਬਿਲਕੁਲ। ਤੁਸੀਂ ਦੇਖਿਆ ਹੈ ਕਿ ਕੱਲ ਜਿਹੜਾ IPS ਅਧਿਕਾਰੀ ਨੂੰ ਖਾਲਿਸਤਾਨੀ ਕਿਹਾ ਗਿਆ ਹੈ, ਉਸ ਨੂੰ ਲੈ ਕੇ ਸਿੱਖ ਤਾਲਮੇਲ ਕਮੇਟੀ ਵਿਰੋਧ ਕਰ ਰਹੀ ਹੈ ਤੇ ਕਾਨੂੰਨੀ ਰਾਏ ਲੈਣ ਤੋਂ ਬਾਅਦ ਉਹ ਕੰਪਲੇਂਟ ਵੀ ਦਰਜ ਕਰਾਉਣਗੇ ਤੇ ਇਸ ਦੇ ਨਾਲ ਹੀ ਉਹ ਚਾਹੁੰਦੇ ਨੇ ਕਿ ਜਿਹੜੇ ਸਿੱਖ ਨੇ ਉਹ ਜ਼ਿਆਦਾਤਰ ਪੱਗਾਂ ਬੰਨਣ। ਜੇ ਇਹਨਾਂ ਨੇ ਇਹ ਵੀ ਗੱਲ ਕਹੀ ਕਿ ਜੇ ਸਿੱਖ ਪੱਗ ਬੰਨ੍ਹਦਾ ਇਹ ਉਹ ਖਾਲਿਸਤਾਨੀ ਹੈ ਤਾਂ ਹਾਂ, ਅਸੀਂ ਖਾਲਿਸਤਾਨੀ ਹਾਂ। ਕੈਮਰਾਮੈਨ ਪ੍ਰਥਮ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।